ਜਿਹੜੀ ਇਹ ਬੁੱਤ ਦੀ ਰੱਖਿਆ ਦਾ ਤੁਸੀਂ ਆਪਣਾ ਰਾਈਫਲ ਫੜ ਕੇ ਕਰਤੀ ਤੇ ਤੁਹਾਡੀ ਰੱਖਿਆ ਕੌਣ ਕਰੂਗਾ? ਉਹਨਾਂ ਨੂੰ ਵੀ ਆਹੀ ਦੱਸਿਆ ਵੀ ਭਾਈ, ਮੇਰੀ ਰੱਖਿਆ ਬਾਬਾ ਦੀਪ ਸਿੰਘ ਮਹਾਰਾਜ 24 ਘੰਟੇ ਕਰਦੇ ਨੇ, ਅੱਗੇ ਵੀ ਕਰਦੇ ਸੀ, ਹੁਣ ਵੀ ਕਰਦੇ ਰਹਿਣਗੇ। ਇਹਨਾਂ ਦੇ ਆਸਰੇ ਮੈਂ ਉੱਡਿਆ ਫਿਰਦਾ।
ਲੁਧਿਆਣਾ ਦੇ ਹਲਕਾ ਆਤਮਨਗਰ ਤੋਂ ਆਪ ਦੇ ਵਿਧਾਇਕ ਕੁਲਵੰਤ ਸਿੰਘ Sidhu ਨੂੰ ਗੁਰਪਤਵੰਤ ਸਿੰਘ ਪੰਨੂ ਵੱਲੋਂ ਧਮਕੀ ਦਿੱਤੀ ਗਈ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਉਹ ਬੰਦੂਕ ਲੈ ਕੇ ਅੰਬੇਦਕਰ ਦੀ ਬੁੱਤ ਦੀ ਰਾਖੀ ਤਾਂ ਕਰ ਰਹੇ ਸਨ, ਪਰ ਕੀ ਉਹ ਇਸ ਬੰਦੂਕ ਨਾਲ ਆਪਣੀ ਰਾਖੀ ਕਰ ਪਾਉਣਗੇ? ਜ਼ਿਕਰਯੋਗ ਹੈ ਕਿ ਬੀ.ਆਰ. ਅੰਬੇਦਕਰ ਜਯੰਤੀ ਮੌਕੇ ਵਿਧਾਇਕ ਕੁਲਵੰਤ ਸਿੰਘ Sidhu ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਅੱਗੇ ਬੰਦੂਕ ਲੈ ਕੇ ਪਹਿਰੇਦਾਰੀ ਕੀਤੀ ਗਈ ਸੀ ਅਤੇ ਪੰਨੂ ਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਉਸ ਦੇ ਮਨਸੂਬਿਆਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਉਹਨਾਂ ਨੂੰ ਪੰਨੂ ਵੱਲੋਂ ਇਹ ਧਮਕੀ ਆਈ ਹੈ। ਗੱਲਬਾਤ ਕਰਦੇ ਹੋਏ ਵਿਧਾਇਕ ਕੁਲਵੰਤ ਸਿੰਘ Sidhu ਨੇ ਕਿਹਾ ਕਿ ਉਹਨਾਂ ਦੇ ਮੋਬਾਈਲ ਤੇ ਸਿੱਧੇ ਤੌਰ ਤੇ ਉਹਨਾਂ ਨੂੰ ਧਮਕੀ ਨਹੀਂ ਆਈ, ਬਲਕਿ ਉਹਨਾਂ ਨੂੰ ਮੀਡੀਆ ਦੇ ਸਾਥੀਆਂ ਜਾਂ ਹੋਰ ਮੀਡੀਆ ਰਿਪੋਰਟਾਂ ਤੋਂ ਪਤਾ ਲੱਗਾ ਹੈ ਕਿ ਪੰਨੂ ਵੱਲੋਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ।
ਮੀਡੀਆ ਦੇ ਕਰਮਚਾਰੀਆਂ ਨੇ, ਮੇਰੇ ਸਾਥੀਆਂ ਨੇ ਦੱਸਿਆ ਕਿ ਤੁਹਾਨੂੰ ਕੋਈ ਧਮਕੀ ਆਈ ਹੈ, ਤਾਂ ਮੈਂ ਉਹਨਾਂ ਨੂੰ ਇਹ ਪੁੱਛਿਆ ਵੀ ਕੀ ਧਮਕੀ ਆਈ ਹੈ? ਉਹ ਕਹਿੰਦੇ, ਕਿਉਂਕਿ ਮੈਨੂੰ ਡਾਇਰੈਕਟ ਕੋਈ ਧਮਕੀ ਨਹੀਂ ਆਈ, ਆ ਮੇਰੇ ਦੋਨੇ ਫੋਨ ਪਏ ਨੇ, ਮੈਨੂੰ ਡਾਇਰੈਕਟ ਕੋਈ ਧਮਕੀ ਨਹੀਂ ਮਿਲੀ। ਮੀਡੀਆ ਵਾਲੇ ਕਰਮਚਾਰੀਆਂ ਨੇ, ਮੇਰੇ ਵੀਰਾਂ ਨੇ ਮੈਨੂੰ ਦੱਸਿਆ, ਤਾਂ ਮੈਂ ਉਹਨੂੰ ਪੁੱਛਿਆ ਵੀ ਕੀ ਧਮਕੀ ਆਈ ਹੈ, ਤਾਂ ਉਹ ਕਹਿੰਦੇ ਵੀ ਤੁਹਾਨੂੰ ਉਹਨਾਂ ਨੇ ਕਿਹਾ ਵੀ ਜਿਹੜੀ ਇਹ ਬੁੱਤ ਦੀ ਰੱਖਿਆ ਦਾ ਤੁਸੀਂ ਆਪਣਾ ਰਾਈਫਲ ਫੜ ਕੇ ਕਰਤੀ ਤੇ ਤੁਹਾਡੀ ਰੱਖਿਆ ਕੌਣ ਕਰੂਗਾ? ਤਾਂ ਫਿਰ ਮੈਂ ਉਹਨਾਂ ਨੂੰ ਵੀ ਆਹੀ ਦੱਸਿਆ ਵੀ ਭਾਈ, ਮੇਰੀ ਰੱਖਿਆ ਬਾਬਾ ਦੀਪ ਸਿੰਘ ਮਹਾਰਾਜ 24 ਘੰਟੇ ਕਰਦੇ ਨੇ, ਅੱਗੇ ਵੀ ਕਰਦੇ ਸੀ, ਹੁਣ ਵੀ ਕਰਦੇ ਰਹਿਣਗੇ। ਇਹਨਾਂ ਦੇ ਆਸਰੇ ਮੈਂ ਉੱਡਿਆ ਫਿਰਦਾ ਤੇ ਮੈਨੂੰ ਆਪਣੇ ਸਤਿਕਾਰਯੋਗ ਜਿੰਨੇ ਸਾਥੀ ਨੇ ਮੇਰੇ ਨਾਲ ਸਿਕਿਉਰਿਟੀ ਹੈ, ਇਹਨਾਂ ਤੇ ਮੈਨੂੰ ਪੂਰਨ ਭਰੋਸਾ ਤੇ ਵਾਹਿਗੁਰੂ ਕਿਰਪਾ ਰੱਖਣਗੇ। ਮੈਨੂੰ ਕੋਈ ਕਾਲ ਨਹੀਂ ਅਜੇ ਤੱਕ ਆਈ। ਮੈਨੂੰ ਡੀਜੀਪੀ ਸਾਹਿਬ ਨਾਲ ਵੀ ਗੱਲ ਹੋਈ ਹੈ, ਮਾਨਯੋਗ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਹੋਈ ਹੈ, ਸੰਬੰਧਿਤ ਏਡੀਸੀਪੀ ਸਾਹਿਬ ਵੀ ਆਏ ਹੈ ਵੀ ਤੁਹਾਡੀ ਸਿਕਿਉਰਿਟੀ ਦਾ ਜਿਹੜਾ ਅਸੀਂ ਪ੍ਰਬੰਧ ਉਹ ਕੀ ਕੀ ਕਰੀਏ। ਮੈਂ ਕਿਹਾ ਵੀ ਜਿਵੇਂ ਤੁਹਾਨੂੰ ਚੰਗਾ ਲੱਗਦਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV.